ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਨੂੰ ਸਮਝੀਏ ਤੇ ਉਹਨੂੰ ਆਪਣੇ ਜੀਵਨ ਤੇ ਲਾਈਏ ਤੇ ਕਈ ਵਾਰੀ ਜਿਹੜੇ ਡਿਫਰੈਂਟ ਡਿਫਰੈਂਟ ਭੁਲੇਖੇ ਪਏ ਹੁੰਦੇ ਆ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਜਿਹੜੇ ਇਹਨੂੰ ਦੇਖਦੇ ਆ ਔਰ ਸਾਨੂੰ ਕਮੈਂਟਸ ਵੀ ਭੇਜਦੇ ਆ, ਸਾਨੂੰ ਸੁਜੈਸ਼ਨਸ ਵੀ ਭੇਜਦੇ ਆ। ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਵਿਸ਼ੇ ਚੱਲ ਰਿਹਾ ਸਾਡਾ, ਪਿਛਲੀ ਵਾਰੀ ਸਮੇਂ ਤੇ ਸਥਾਨ ਬਾਰੇ, ਗੁਰਬਾਣੀ ਬਾਰੇ ਗੱਲ ਕੀਤੀ ਸੀ। ਇਹਦੇ ਵਿੱਚੋਂ ਇੱਕ ਪਹਿਲੂ ਹੋਰ ਸਾਡੇ ਕੋਲ ਬੜਾ ਇੰਪੋਰਟੈਂਟ ਆਉਂਦਾ ਹੈ ਔਰ ਬੜੀ ਵਾਰੀ ਕਿਹਾ ਵੀ ਜਾਂਦਾ ਹੈ ਕਿ ਗੁਰਬਾਣੀ ਇੱਕ ਯੂਨੀਵਰਸਲ ਮੈਸੇਜ ਦਿੰਦੀ ਹੈ, ਪਰ ਕੀ ਇਹ ਹਰ ਇੱਕ ਪਰਸਨ ਤੇ, ਜਦੋਂ ਅਸੀਂ ਸਮਾਜਿਕ ਪਹਿਲੂ, ਪੋਲੀਟੀਕਲ ਪਹਿਲੂ ਜਾਂ ਹੋਰ ਕੋਈ ਪਹਿਲੂ ਲੈਂਦੇ ਹਾਂ, ਕੀ ਇਹ ਹਰ ਬੰਦੇ ਤੇ ਅਪਲਾਈ ਕਰਦੀ ਹੈ ਔਰ ਹਰ ਸ਼ਬਦ ਹਰ ਬੰਦੇ ਤੇ ਇਕੁਅਲੀ ਅਪਲਾਈ ਕਰਦਾ? ਇਹ ਬੜਾ ਇੰਪੋਰਟੈਂਟ ਹੈਗਾ ਕਿ ਜਾਂ ਮਤਲਬ ਇਹ ਵੀ ਹੋ ਸਕਦਾ ਕਿ ਲੈ ਬਈ ਇਹ ਪਾਰਟਿਕੂਲਰ ਇਸ ਤਰੀਕੇ ਦੀ ਮੈਜੋਰਿਟੀ ਸੀ, ਉਸ ਤੇ ਅਪਲਾਈ ਕਰਦਾ ਹੈ, ਐਦਾਂ ਦੇ ਬੰਦਿਆਂ ਤੇ ਐਦਾਂ ਅਪਲਾਈ ਕਰਦਾ ਹੈ, ਇਸ ਤੇ ਐਦਾਂ ਅਪਲਾਈ ਕਰਦਾ। ਸੋ ਜਿੱਦਾਂ ਬਚਪਨ ਹੈ ਜਾਂ ਬੁਢੇਪੇ ਵਾਲਾ, ਕੀ ਉਸ ਤੇ ਦੋਨਾਂ ਤੇ ਇੱਕੋ ਹੀ ਸ਼ਬਦ ਅਪਲਾਈ ਕਰੇਗਾ? ਕਿਉਂਕਿ ਉਹਨਾਂ ਦੀ ਤਾਂ ਟ੍ਰੇਨਿੰਗ ਅਲੱਗ-ਅਲੱਗ ਹੈ। ਸੋ ਗੁਰਬਾਣੀ ਜਦੋਂ ਯੂਨੀਵਰਸਲ ਮੈਸੇਜ ਦਾ ਗੱਲ ਅਸੀਂ ਕਰਦੇ ਹਾਂ ਤੇ applicability on each person living on this earth, ਕੀ ਕੋਈ ਸ਼ਬਦ ਸਾਰਿਆਂ ਤੇ ਅਪਲਾਈ ਕਰੇਗਾ? ਜਿੱਦਾਂ ਪਿਛਲੀ ਵਾਰੀ ਅਸੀਂ ਸਮੇਂ ਸਥਾਨ ਦੀ ਗੱਲ ਕੀਤੀ, 12 ਮਾਹ ਗੱਲ ਕੀਤੀ, ਕਿ ਉਹਦਾ ਪਾਰਟਿਕੂਲਰ ਜੇ ਮੌਸਮ ਵਾਲੀ ਗੱਲ ਹੈ, ਉਹ ਉੱਥੇ ਅਪਲਾਈ ਕਰਦੀ ਹੈ, ਪਰ ਮੈਸੇਜ ਜਿਹੜਾ ਯੂਨੀਵਰਸਲ ਹੈ। ਐਸੇ ਤਰ੍ਹਾਂ ਜਿਹੜੇ ਇਹ ਵਾਲਾ ਪਹਿਲੂ ਹੈ, ਉਹਦੇ ਬਾਰੇ ਗੱਲ ਕਰੋ।
ਹਾਂਜੀ, ਦੇਖੋ, ਬੜਾ ਹੀ ਖੈਰ ਬਹੁਤ ਹੀ ਸਮਝਦਾ ਮਹੱਤਵਪੂਰਨ ਸਵਾਲ ਆ, ਜਿਹੜਾ ਕਿ ਕਈ ਪੱਖਾਂ ਤੋਂ ਉਹਨੂੰ ਸਮਝਣ ਦੀ ਲੋੜ ਆ।
ਹਾਂਜੀ।
ਇੱਥੇ ਮੈਂ ਤੁਹਾਡੇ ਸਵਾਲ ਚੋਂ ਕਈ ਹੋਰ ਸਵਾਲ ਜਿਹੜੇ ਆ ਉਘੜ ਕੇ ਸਾਹਮਣੇ ਆਉਂਦੇ ਆ, ਉਹਨਾਂ ਆਪਾਂ ਸਾਰਿਆਂ ਦੀ ਚਰਚਾ ਕਰਨ ਦੀ ਬਜਾਏ ਜਿਹੜੇ ਇੱਕ ਦੋ ਖਾਸ ਤੌਰ ਤੇ ਵਿਸ਼ੇਸ਼ ਉਘੜ ਕੇ ਸਾਹਮਣੇ ਆਉਂਦੇ ਆ, ਉਹਨਾਂ ਦੀ ਗੱਲ ਕਰਦੇ ਆ।
ਹਾਂਜੀ,
ਗੁਰਬਾਣੀ ਦਾ ਜਿਹੜਾ ਸੁਨੇਹਾ, ਜਾਂ ਜਾ ਕੇ ਗੁਰਬਾਣੀ ਦਾ ਸੱਚ ਜਿਹੜਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹ ਹਰ ਇੱਕ ਤੇ ਲਾਗੂ ਹੁੰਦਾ, ਢੁਕਦਾ।
ਠੀਕ ਹੈ।
ਪਰ ਇਹ ਧਿਆਨ ਰੱਖਣ ਦੀ ਲੋੜ ਆ ਕਿ ਜਦੋਂ ਅਸੀਂ ਇਹ ਕਹਿੰਦੇ ਹਾਂ ਕਿ ਹਰ ਇੱਕ ਤੇ ਲਾਗੂ ਹੁੰਦਾ, ਤਾਂ ਇਹਦਾ ਇੱਕ ਪੱਖ ਇਹ ਆ, ਇਹਦੇ 'ਚ ਇੱਕ ਕਹਿ ਸਕਦੇ ਹਾਂ ਕਿ ਆਪਾਂ ਇਹਦਾ ਇੱਕ ਜਿਹੜਾ, ਜਿਹਦੇ ਚੋਂ ਇੱਕ ਜਿਹੜੀ ਤੱਥ ਉੱਭਰ ਕੇ ਸਾਹਮਣੇ ਆਉਂਦਾ ਕਿ ਜਿਹੜੇ ਉਸ ਕੈਟੇਗਰੀ ਨਾਲ, ਉਸ ਸ਼੍ਰੇਣੀ ਨਾਲ ਸੰਬੰਧਿਤ ਪ੍ਰਾਣੀ ਆ, ਕਿਉਂਕਿ ਮਨੁੱਖ ਇੱਕ ਐਸਾ ਜੀਵ ਆ ਕਿ ਜਿਹੜਾ ਪ੍ਰਕਿਰਤੀ ਦਾ ਜੋ ਸੁਭਾਅ, ਜੋ ਪਸ਼ੂ ਪੰਛੀਆਂ ਦਾ ਬਣਿਆ ਸੁਭਾਅ, ਉਹਦੇ ਤੋਂ ਵੱਖਰਾ। ਇਹ ਕਰਮ ਕਰਨ ਵਿੱਚ ਜਿੰਨਾ ਸੁਤੰਤਰ ਆ, ਓਨੇ ਪਸ਼ੂ ਪੰਛੀ ਨਹੀਂ।
ਠੀਕ ਹੈ।
ਪਸ਼ੂ ਪੰਛੀ ਜਾਨਵਰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਉਹਨਾਂ ਦਾ ਸੁਭਾਅ ਸੀ, ਅੱਜ ਵੀ ਉਹਨਾਂ ਦਾ ਸੁਭਾਅ ਉਹੋ ਜਿਹਾ ਹੀ ਆ। ਮਨੁੱਖ ਆ, ਮਨੁੱਖ ਜਿਹੜਾ ਇਹ ਕਿਤੇ ਦਾ ਕਿਤੇ ਪਹੁੰਚਿਆ, ਇਹ ਉਸ ਸੁਤੰਤਰ ਸੋਚ ਕਾਰਨ ਆ। ਇੰਜ ਕਹਿ ਸਕਦੇ ਹਾਂ ਕਿ ਮਨੁੱਖ ਇੱਕ ਐਸੇ ਚੁਰਾਹੇ ਤੇ ਖੜ੍ਹਾ, ਜੇਕਰ ਇਹ ਚਾਹੇ ਤਾਂ ਇਹ ਜਿਸ ਪੱਛਮ ਵੱਲ ਜਾ ਸਕਦਾ, ਉੱਤਰ ਵੱਲ ਜਾ ਸਕਦਾ, ਪੂਰਬ ਵੱਲ ਜਾ ਸਕਦਾ, ਦੱਖਣ ਵੱਲ ਜਾ ਸਕਦਾ। ਇਹ ਚਾਹੇ ਤਾਂ ਇਹ ਉੱਚੀ ਤੋਂ ਉੱਚੀ ਉਡਾਰੀ ਮਾਰ ਸਕਦਾ, ਜੇ ਇਹ ਚਾਹੇ ਤਾਂ ਨੀਵੇਂ ਤੋਂ ਨੀਵਾਂ ਜਾ ਸਕਦਾ। ਵੀ ਦੇਖੋ, ਇਹ ਗੱਲ ਜੇ ਦੇਖਦੇ ਹਾਂ ਕਿ ਮਨੁੱਖ ਦੇ ਇਤਿਹਾਸ ਵਿੱਚ ਹੀ ਸਾਨੂੰ ਇਹ ਪੜ੍ਹਨ ਸੁਣਨ ਨੂੰ ਮਿਲੂਗਾ ਕਿ ਕੁਝ ਮਨੁੱਖਾਂ ਨੇ ਆਤਮਿਕ ਤੌਰ ਤੇ ਇੰਨੀਆਂ ਬੁਲੰਦੀਆਂ ਨੂੰ ਛੂਹਿਆ ਕਿ ਉਹ ਮਨੁੱਖ ਉਹਨਾਂ ਦੀ ਅੱਜ ਵੀ ਪੂਜਾ ਕਰਦਾ, ਉਹ ਉਹਨਾਂ ਦੇ ਗੁਣਾਂ ਕਰਕੇ, ਠੀਕ। ਉਹਨਾਂ ਦੇ ਰੂਪ ਰੰਗ ਜਾਂ ਆਕਾਰ ਕਰਕੇ ਨਹੀਂ, ਉਹਨਾਂ ਦੇ ਗੁਣਾਂ ਕਰਕੇ। ਉਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਉਚਿਆ ਲਿਆ, ਗੁਣਾਂ ਨਾਲ ਭਰਪੂਰ ਕਰ ਲਿਆ ਕਿ ਮਨੁੱਖ ਉਹਨਾਂ ਦੀ ਉਸ ਮਨੁੱਖਤਾ ਨੂੰ, ਇਨਸਾਨੀਅਤ ਨੂੰ ਨਮਸਕਾਰ ਕਰਦਾ। ਉਹ ਦੂਜੇ ਪਾਸੇ ਮਨੁੱਖ ਹੀ ਆ ਕਿ ਜਿਹੜੇ ਇਹੋ ਜਿਹੇ ਘਿਨੌਣੇ ਕਾਰਨਾਮੇ ਕਰ ਗਏ ਜਾਂ ਅੱਜ ਵੀ ਕਰ ਰਹੇ ਆ ਕਿ ਜਿਨ੍ਹਾਂ ਕਾਰਨ ਉਹ ਮਨੁੱਖ ਦੀ ਘਿਰਨਾ ਦਾ ਪਾਤਰ ਬਣੇ ਜਾਂ ਬਣ ਰਹੇ ਆ। ਇਹ ਮਨੁੱਖ ਹੀ ਆ ਜੋ ਇਨਸਾਨੀਅਤ ਦੇ ਭਲੇ ਲਈ, ਭਲਾਈ ਲਈ ਉਹ ਕਈ ਵਾਰ ਆਪਣੀ ਜਾਨ ਵੀ ਦਾਅ ਤੇ ਲਾ ਦਿੰਦਾ।
ਠੀਕ ਹੈ।
ਦੂਜੇ ਪਾਸੇ ਮਨੁੱਖ ਹੀ ਆ ਕਿ ਜਿਹੜਾ ਆਪਣੇ ਸਵਾਰਥ ਲਈ, ਆਪਣੇ ਲਈ ਦੂਜਿਆਂ ਦੀ ਜਾਨ ਲੈਣ ਤੋਂ ਵੀ ਸੰਕੋਚ ਨਹੀਂ ਕਰਦਾ। ਇਹ ਸਾਨੂੰ ਮਨੁੱਖ ਦੇ ਵਿੱਚੋਂ ਮਿਲਦਾ। ਇਹ ਮਨੁੱਖ ਪਾਸੋਂ, ਕਿਉਂਕਿ ਇਹ ਸੁਤੰਤਰਤਾ ਪਸ਼ੂ ਪੰਛੀਆਂ ਹੋਰ ਜੂਨੀਆਂ ਨੂੰ ਨਹੀਂ। ਇਸ ਕਰਕੇ ਮਨੁੱਖ ਨੂੰ ਹੀ ਆਪਣੇ ਕਰਮ ਦਾ ਜਿਹੜਾ ਉੱਤਰਦਾਇਕ ਮੰਨਿਆ ਗਿਆ ਕਿ ਜਵਾਬਦੇਹ ਆ, ਦੂਜੇ ਪਸ਼ੂ ਪੰਛੀਆਂ ਨੂੰ ਨਹੀਂ। ਇਹ ਸੁਤੰਤਰਤਾ ਕਾਰਨ ਹੀ। ਤੋ ਜਦੋਂ ਅਸੀਂ ਗੱਲ ਕਰਦੇ ਹਾਂ ਬਾਣੀ ਦੀ, ਇਸ ਪੱਖੋਂ ਬਾਣੀ ਦਾ ਉਪਦੇਸ਼ ਜਿਹੜਾ ਉਹ ਸਾਰਿਆਂ ਲਈ, ਪਰ ਹਰ ਮਨੁੱਖ ਜਿਹੜਾ ਉਹ ਇੱਕੋ ਜਿਹਾ ਨਹੀਂ। ਅਸੀਂ ਮੁੱਖ ਰੂਪ ਵਿੱਚ ਇਹ ਗੱਲ ਜਿਹੜੀ ਆ ਉਹ ਸਾਂਝੀ ਕਰਨਾ ਚਾਹੁੰਦੇ ਆਪਣੇ ਦਰਸ਼ਕਾਂ ਨਾਲ ਕਿ ਹਰ ਮਨੁੱਖ ਜਿਹੜਾ ਉਹਦੀ ਬਿਮਾਰੀ ਜਿਹੜੀ ਆ ਉਹ ਇੱਕੋ ਜਿਹੀ ਨਹੀਂ।
ਬਿਲਕੁਲ ਠੀਕ ਹੈ। ਹਰ ਮਨੁੱਖ ਯੂਨੀਕ ਹੈ, ਉਹ ਆਪਣੇ ਵਿੱਚ ਇੱਕੋ ਹੀ ਪਰਸਨ ਹੈ ਜਿਹੜਾ ਇਸ ਦੁਨੀਆ ਵਿੱਚ ਹੈਗਾ।
ਜਦੋਂ ਇਹਦਾ ਜਿੰਨਾ ਵਿਸਥਾਰ ਕੀਤਾ ਜਾਏ ਥੋੜ੍ਹਾ।
ਹਾਂਜੀ, ਹਾਂਜੀ।
ਗੁਰਬਾਣੀ ਜਿਹੜੀ ਆ ਇਹ ਮਨੁੱਖ ਨੂੰ ਇਸ ਤਰ੍ਹਾਂ ਆਪਾਂ ਉਦਾਹਰਨ ਦੇ ਕੇ ਸਮਝ ਸਕਦੇ ਹਾਂ ਕਿ ਜਿਵੇਂ ਇੱਕ ਡਾਕਟਰ ਆ, ਡਾਕਟਰ ਕੋਲ ਜਿਹੜੇ ਮਰੀਜ਼ ਜਾਣ ਵਾਲੇ ਆ, ਉਹ ਸਾਰੇ ਇੱਕੋ ਬਿਮਾਰੀ ਦੇ ਸ਼ਿਕਾਰ ਨਹੀਂ ਹੁੰਦੇ। ਹਾਂ, ਠੀਕ ਆ, ਅੱਜ ਜੇ ਕੋਈ ਸਪੈਸ਼ਲਿਸਟ ਹੈਗੇ ਆ ਕਿ ਜਿਨ੍ਹਾਂ ਕੋਲ ਹਾਰਟ ਦਾ ਮਰੀਜ਼ ਜਿਹੜਾ ਉਹੀ ਜਾਂਦੇ ਆ, ਅੱਖਾਂ ਵਾਲੇ ਕੋਲ ਅੱਖਾਂ ਜਾਂਦੇ ਆ, ਜਾਂ ਹੁਣ ਅੱਗੇ ਹੋਰ ਵੀ ਜਿਹੜਾ ਖੱਬੀ ਅੱਖ ਦਾ ਵੱਖਰਾ ਬਣ ਗਿਆ, ਸੱਜੀ ਦਾ ਵੱਖਰਾ, ਕੰਨਾਂ ਦਾ ਵੀ ਵੱਖੋ ਵੱਖਰੇ, ਮਤਲਬ ਹੋਰ ਜਿਹੜਾ ਇਹ ਦਿਨੋਂ ਦਿਨ ਜਿਵੇਂ ਤਰੱਕੀ ਹੋ ਰਹੀ ਆ, ਤਿਵੇਂ ਤਿਵੇਂ ਹਰ ਵਿੱਚ ਜਿਹੜਾ ਉਹ ਵਿਸ਼ੇਸ਼ਗ ਜਿਹੜਾ ਉਹ ਬਣ ਰਿਹਾ ਆਪਣੇ ਉਸ ਵਿਸ਼ੇ ਦਾ, ਆਪਣੇ ਉਸ ਖੇਤਰ ਦਾ। ਪਰ ਆਮ ਜੇ ਗੱਲ ਕਰਦੇ ਹਾਂ ਆਪਾਂ, ਤਾਂ ਹਰ ਤਰ੍ਹਾਂ ਦਾ ਮਰੀਜ਼ ਜਿਹੜਾ ਡਾਕਟਰ ਕੋਲ ਜਾਂਦਾ, ਡਾਕਟਰ ਹਰ ਮਰੀਜ਼ ਨੂੰ ਇੱਕੋ ਦਵਾਈ ਨਹੀਂ ਦਿੰਦਾ। ਉਹ ਪਹਿਲਾਂ ਨਿਰੀਖਣ ਕਰਦਾ, ਪੜਤਾਲ ਕਰਦਾ ਕਿ ਭਾਈ ਇਹਨੂੰ ਬਿਮਾਰੀ ਹੈ ਕੀ ਆ। ਇਹ ਪਤਾ ਲਾਉਣ ਮਗਰੋਂ ਉਹ ਟੈਸਟ ਕਰਾਉਂਦਾ, ਟੈਸਟਾਂ ਮਗਰੋਂ ਜੋ ਰਿਜ਼ਲਟ ਆਉਂਦਾ, ਫਿਰ ਉਹ ਦੇਖਦਾ ਕਿ ਬਈ ਇਸ ਵਿਅਕਤੀ ਨੂੰ ਆਹ ਪ੍ਰੋਬਲਮ ਆ, ਇਹਦੇ ਕਰਕੇ ਇਹ ਸ਼ੁਰੂ ਹੋਈ ਆ, ਤਾਂ ਫਿਰ ਉਹਦਾ ਇਲਾਜ ਸ਼ੁਰੂ ਕਰਦਾ। ਜਿਹੜਾ ਸਿਆਣਾ ਡਾਕਟਰ ਆ, ਉਹ ਹਮੇਸ਼ਾ ਇਸ ਪ੍ਰਕਿਰਿਆ ਨੂੰ ਇਸ ਰੂਪ ਵਿੱਚ ਅਪਣਾਉਂਦਾ ਔਰ ਉਹਦੇ ਇਲਾਜ ਨਾਲ ਜਿਹੜੇ ਮਰੀਜ਼ ਜਿਹੜੇ ਆ, ਉਹਨਾਂ ਨੂੰ ਬਿਮਾਰੀ ਤੋਂ ਛੁਟਕਾਰਾ ਮਿਲਦਾ, ਰਾਹਤ ਮਿਲਦੀ ਆ। ਠੀਕ। ਗੁਰੂ ਤਾਂ ਇੱਕ ਮਹਾਨ ਜਿਹੜਾ ਉਹ ਆਤਮ ਵੈਦ ਆ, ਜਿਹਦੇ ਕੋਲ ਜਿਹੜੇ ਮਨੁੱਖ ਆਉਂਦੇ ਆ, ਮਰੀਜ਼ ਆਉਂਦੇ ਆ ਮਾਨਸਿਕ ਤੌਰ ਤੇ, ਉਹ ਹਰ ਤਰ੍ਹਾਂ ਮਰੀਜ਼ ਆ ਇੱਕੋ ਜਿਹੀ ਬਿਮਾਰੀ ਦਾ ਸ਼ਿਕਾਰ ਨਹੀਂ। ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਆ, ਕੋਈ ਕਿਸੇ ਬਿਮਾਰੀ ਦਾ ਸ਼ਿਕਾਰ ਆ। ਇਸ ਲਈ ਸੰਗਤ ਦੀ ਮਹਾਨਤਾ ਜਿਹੜੀ ਆ, ਉਹ ਇਸੇ ਕਰਕੇ ਭਾਵੇਂ ਹਰ ਧਰਮ ਵਿੱਚ ਇਹਦੀ ਮਹੱਤਤਾ ਉੱਤੇ ਜ਼ੋਰ ਦਿੱਤਾ ਗਿਆ, ਗੁਰਮਤਿ ਵਿੱਚ ਵਿਸ਼ੇਸ਼ ਤੌਰ ਉੱਤੇ ਇਹਦੇ ਉੱਤੇ ਬਹੁਤ ਜ਼ੋਰ ਦਿੱਤਾ ਗਿਆ ਕਿ ਗੁਰਬਾਣੀ, ਜਦੋਂ ਗੁਰਬਾਣੀ ਦੀ ਸੰਗਤ ਕਰਦੇ ਹਾਂ, ਸੰਗਤ ਵਿੱਚ ਬੈਠਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ, ਤਾਂ ਫਿਰ ਸਾਨੂੰ ਸਭ ਤੋਂ ਪਹਿਲਾਂ ਜਿਵੇਂ ਜਿਵੇਂ ਧਿਆਨ ਨਾਲ, ਸਹਿਜ ਨਾਲ, ਵਿਚਾਰ ਨਾਲ ਅਸੀਂ ਬਾਣੀ ਪੜ੍ਹਦੇ ਜਾਂ ਸੁਣਦੇ ਹਾਂ, ਤਾਂ ਸਾਨੂੰ ਇਹ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਸਾਨੂੰ ਪ੍ਰੋਬਲਮ ਕੀ ਆ, ਸਾਡੀ ਬਿਮਾਰੀ ਕੀ ਆ। ਫਿਰ ਸਾਡੇ ਸੇਵਾ ਦਾ ਜਿਹੜਾ ਉਹ ਸੰਕਲਪ ਆ, ਔਰ ਜਿਹੜਾ ਇਸ ਲਈ ਅਸੀਂ ਜਦੋਂ ਗੁਰ ਇਤਿਹਾਸ ਵੱਲ ਵੀ ਨਜ਼ਰ ਮਾਰਦੇ ਹਾਂ, ਤਾਂ ਦੇਖਦੇ ਹਾਂ ਕਿ ਜਿਹੜੇ ਗੁਰੂ ਸਾਹਿਬ ਕੋਲ ਜਿਹੜੇ ਸਿੱਖ ਜਾਂਦੇ ਆ, ਕਿਉਂਕਿ ਹਰ ਇੱਕ ਦੀ ਜਿਹੜੀ ਅਵਸਥਾ ਉਹ ਵੱਖੋ ਵੱਖਰੀ ਆ, ਤਾਂ ਗੁਰੂ ਸਾਹਿਬ ਹਰ ਇੱਕ ਮਨੁੱਖ ਨੂੰ ਸਿੱਧਾ ਨਾਮਦਾਨ ਨਹੀਂ ਦਿੰਦੇ। ਉਹ ਕਿਸੇ ਨੂੰ ਸੇਵਾ ਵਿੱਚ ਲਾਉਂਦੇ ਆ, ਕਿਸੇ ਨੂੰ ਵੱਖਰੀ ਜਿਹੜੀ ਆ ਉਹ ਦਿਸ਼ਾ ਵਿੱਚ ਤੋਰਦੇ ਆ, ਤਾਂ ਕਿ ਉਹ ਆਪਣੇ ਆਪ ਨੂੰ ਪਹਿਲਾਂ ਸਾਫ਼ ਕਰ ਲਵੇ, ਸ਼ੁੱਧ ਕਰ ਲਵੇ, ਪਛਾਣ ਲਵੇ, ਉਸ ਰੋਗ ਤੋਂ ਜਾਣੂ ਹੋ ਸਕੇ। ਠੀਕ। ਔਰ ਫਿਰ ਜਿਹੜਾ ਮਕਸਦ ਆ, ਉਹ ਨਾਮਦਾਨ ਹੀ ਆ। ਉਹ ਤਾਂ ਉੱਥੇ ਪਹੁੰਚਾਉਣਾ ਚਾਹੁੰਦੇ ਆ, ਪਰ ਹਰ ਮਨੁੱਖ ਸਿੱਧਾ ਉੱਥੇ ਪਹੁੰਚਣ ਦੇ ਸਮਰੱਥ ਨਹੀਂ।
ਇਸ ਲਈ ਕਈ ਆਉਂਦੇ ਆ, ਉਹਨਾਂ ਨੂੰ ਜਿਸ ਵੀ ਖੇਤਰ ਵਿੱਚ ਉਹ ਕੰਮ ਕਰ ਰਿਹਾ ਹੁੰਦਾ, ਉਹਨੂੰ ਕਹਿੰਦੇ ਤੂੰ ਇਮਾਨਦਾਰੀ ਨਾਲ ਹੀ ਸੇਵਾ ਕਰ। ਜੇ ਡਾਕਟਰ ਆ, ਕੋਈ ਵੈਦ ਆ, ਉਹਨੂੰ ਕਹਿੰਦੇ ਆ ਤੂੰ ਬਿਨਾਂ ਕਿਸੇ ਲਾਲਚ ਦੇ, ਵਿਤਕਰੇ ਦੇ ਤੂੰ ਮਰੀਜ਼ਾਂ ਦੀ ਸੇਵਾ ਕਰ ਔਰ ਭੈ ਭਾਵਨਾ ਵਿੱਚ ਰਹਿ ਕੇ ਇਹ ਸੇਵਾ ਨਿਭਾ, ਕਿਉਂਕਿ ਉਹਨੂੰ ਇਹਦੇ ਕਰਦਿਆਂ ਜਿਹੜਾ ਉਹ ਅਗਲਾ ਸਟੈਪ ਜਿਹੜਾ ਪੁੱਟਣ ਵਿੱਚ ਜਿਹੜਾ ਉਹ ਕਾਮਯਾਬ ਹੁੰਦਾ। ਜੇਕਰ ਹੋਰ ਕੋਈ ਆ ਵੱਖੋ ਕੋਈ ਇੱਕ ਕੋਈ ਨੇਤਾ ਆਉਂਦਾ ਜਿਹੜਾ ਕਿ ਜਿਹਦੇ ਹੱਥ ਵਿੱਚ ਤਾਕਤ ਆ, ਤਾਂ ਉਹਨੂੰ ਉਸ ਰੂਪ ਵਿੱਚ ਜਿਹੜਾ ਉਹ ਉਪਦੇਸ਼ ਦ੍ਰਿੜ ਕਰਾਉਂਦੇ ਆ। ਫਿਰ ਮਕਸਦ ਇੱਕੋ ਹੀ ਸਾਰਿਆਂ ਨੂੰ ਕਿ ਉਹਨਾਂ ਨੂੰ ਉੱਥੇ ਪਹੁੰਚਾਉਣਾ, ਪਰ ਜਿਹੋ ਜਿਹੀ ਉਹਨਾਂ ਦੀ ਮਾਨਸਿਕ ਦਸ਼ਾ, ਉਹਨੂੰ ਜ਼ਰੂਰ ਧਿਆਨ ਵੀ ਰੱਖਿਆ ਜਾਂਦਾ। ਇਹ ਗੱਲ ਸਾਨੂੰ ਜਿਹੜੀ ਹੈ ਇੱਕ, ਇਹ ਆਪਾਂ ਖੈਰ ਇਹ ਵੱਖਰਾ ਇੱਕ ਵਿਸ਼ਾ ਬਣ ਜਾਂਦਾ, ਜਿਹਦਾ ਕਿਤੇ ਆਪਾਂ ਆਉਣ ਵਾਲੇ ਸਮੇਂ ਕਿਤੇ ਵੱਖਰਾ ਲਵਾਂਗੇ ਕਿ ਗੁਰਬਾਣੀ ਜਿਹੜੀ ਆ, ਇਹ ਵੱਖੋ ਵੱਖਰੇ ਜਿਹੜੇ ਮਰੀਜ਼ ਆ, ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਦੀ ਆ। ਇਸ ਲਈ ਬਾਣੀ ਵੀ ਸਾਨੂੰ ਦੇਖਣ ਨੂੰ ਮਿਲਦਾ ਕਿ ਜਿਹੜਾ ਸਧਾਰਨ ਵਿਅਕਤੀ ਆ, ਜਿਵੇਂ ਕਿ ਜਿਹੜਾ ਕਿ ਨਰਸਰੀ ਕਲਾਸ ਦਾ ਵਿਦਿਆਰਥੀ ਆ, ਬਾਣੀ ਵਿੱਚ ਉਹਦੇ ਸੰਬੰਧੀ ਵੀ ਪਾਵਨ ਫਰਮਾਨ ਆ। ਇਹ ਜਿਹੜਾ PhD ਦਾ ਵਿਦਿਆਰਥੀ ਆ, ਉਹਦੇ ਬਾਰੇ ਵੀ ਆ।
ਉਹਦਾ ਵੀ।
ਠੀਕ। ਹਾਂ, ਇਹ ਗੱਲ ਵੱਖਰੀ ਆ ਕਿ ਜਦੋਂ ਅਸੀਂ ਇਸ ਗੱਲ ਨੂੰ ਧਿਆਨ ਵਿੱਚ ਨਹੀਂ ਰੱਖਦੇ, ਤਾਂ ਅਸੀਂ ਜਿਹੜਾ ਉਹ ਜਿਹੜਾ ਪਹਿਲੀ ਕਲਾਸ ਦਾ ਵਿਦਿਆਰਥੀ PhD ਵਾਲੀ ਜਿਹੜੀ ਆ ਉਹ ਸਿਲੇਬਸ ਪੜ੍ਹਨ ਲੱਗ ਪੈਂਦਾ, ਤਾਂ ਉਹਦੇ ਪੱਲੇ ਕੁਝ ਨਹੀਂ ਪੈਂਦਾ। ਜਾਂ ਪਾਵਨ ਬਾਣੀ ਦਾ ਫਰਮਾਨ ਆ, ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਹੁਣ ਇਹ ਕੋਈ ਸਧਾਰਨ ਅਵਸਥਾ ਨਹੀਂ। ਹੁਣ ਮੇਰੇ ਵਰਗਾ ਪੜ੍ਹੀ ਜਾਵੇ, ਰੱਟੀ ਜਾਵੇ, ਦੇ ਦੇ ਨਾਂ ਦੀ ਬਾਣੀ ਦਾ ਫਰਮਾਨ ਆ, ਮਾਲਾ ਫੇਰੀ ਜਾਵੇ, ਪਰ ਜਿਹੜੀ ਪ੍ਰੀਤ ਆ ਉਹ ਤਾਂ ਮਾਇਆ ਨਾਲ ਆ। ਉਹ ਤਾਂ ਚਾਹੁੰਦਾ ਕਿ ਮੇਰੀ ਸ਼ੋਭਾ ਆਵੇ, ਲੋਕੀ ਜੈ ਜੈਕਾਰ ਕਰਨ।
ਠੀਕ ਹੈ।
ਪਰ ਜਿਹੜਾ ਸੱਚਮੁੱਚ ਜੁੜਿਆ ਹੋਇਆ, ਤਾਂ ਇਹ ਤਾਂ ਉਹਦਾ ਪ੍ਰਤੀਕ ਆ, ਲਖਾਇ ਕਾ ਪਾਵਨ ਫਰਮਾਨ, ਕਿ ਜਿਹਨੂੰ ਇਸ ਗੱਲ ਦਾ ਲਾਲਚ ਨਹੀਂ, ਨਾ ਲੋਕਾਂ ਦੀ ਵਾਹ ਵਾਹ ਦੀ ਲੋੜ ਆ, ਨਾ ਉਹਨੂੰ ਦੁਨਿਆਵੀ ਧਨ ਦੀ ਲੋੜ ਆ। ਉਹ ਤਾਂ ਚਾਹੁੰਦਾ ਕਿ ਜਿਹੜੀਆਂ ਸੱਚ ਦੀਆਂ ਕਦਰ ਕੀਮਤਾਂ, ਮੈਂ ਉਹਨੂੰ ਅਪਣਾਉਣਾ, ਇਹਦੇ ਲਈ ਮੈਨੂੰ ਕੁਝ ਵੀ ਕਰਨਾ ਪਵੇ, ਆਪਣੀ ਜਾਨ ਵੀ ਦੇਣੀ ਪਵੇ, ਆਪਣਾ ਸੁੱਖ ਆਰਾਮ ਕੁਰਬਾਨ ਕਰਨਾ ਪਵੇ, ਤਾਂ ਉਹ ਕੁਰਬਾਨ ਕਰ ਦਿੰਦਾ।
ਠੀਕ ਹੈ।
ਹੁਣ ਜਿਹੜਾ ਸਧਾਰਨ ਜਿਹੜਾ ਮਨੁੱਖ ਪੜ੍ਹਦਾ ਹੀ ਇਸ ਲਈ ਆ ਕਿ ਮੈਨੂੰ ਆਹ ਕੁਝ ਮਿਲੇ, ਤੇ ਉਹਦੀ ਉਹਦੀ ਅਵਸਥਾ 'ਚ ਫਰਕ ਆ।
ਉਹਦੀ ਫਰਕ।
ਤੇ ਖੈਰ ਆਪਾਂ ਵੱਖਰਾ ਜਿਹੜਾ ਇਹ ਵੱਖਰਾ ਕਰਾਂਗੇ।
ਵੱਖਰਾ ਕਰਾਂਗੇ, ਮਾਨਸਿਕ ਅਵਸਥਾ।
ਤੇ ਆਪਾਂ ਜਿਹੜਾ ਗੱਲ ਕਰ ਰਹੇ ਸੀ, ਮੁੱਖ ਰੂਪ ਵਿੱਚ ਜਿਹੜਾ ਉਸ ਵੱਲ ਆਪਣਾ ਜਿਹੜਾ ਉਹ ਸੀਮਿਤ ਰਹਿੰਦੇ ਆ ਕਿ ਗੁਰਬਾਣੀ ਵਿੱਚ ਜਿਹੜੇ ਵੱਖੋ ਵੱਖਰੇ ਸ਼ਬਦ ਆ, ਹਰ ਸ਼ਬਦ ਵਿੱਚ ਜਿਹੜਾ ਸੁਨੇਹਾ ਦਿੱਤਾ ਗਿਆ, ਉਹ ਸੁਨੇਹਾ ਜਿਹੜਾ ਉਸ ਸ਼੍ਰੇਣੀ ਨਾਲ ਸੰਬੰਧਿਤ ਵਿਅਕਤੀ ਆ, ਇਹ ਉਹਦੇ ਉੱਤੇ ਢੁਕਦਾ, ਉਹਨੂੰ ਹੀ ਮੁੱਖ ਰੂਪ ਵਿੱਚ ਜਿਹੜਾ ਉਹ ਸੰਬੋਧਨ ਕੀਤਾ ਗਿਆ। ਇੰਜ ਆਖੀਏ ਜੇਕਰ ਕਿਸੇ ਇੱਕ ਵਿਅਕਤੀ ਨੂੰ ਜਾਂ ਕਲਾਸ ਸ਼੍ਰੇਣੀ ਨੂੰ ਸੰਬੋਧਨ ਕੀਤਾ ਵੀ ਗਿਆ, ਤਾਂ ਉਹ ਜਿਹੜਾ ਉਪਦੇਸ਼ ਆ, ਉਹ ਸਾਰਿਆਂ ਲਈ ਜਿਹੜੇ ਵੀ ਉਸ ਸ਼੍ਰੇਣੀ ਨਾਲ ਸੰਬੰਧਿਤ ਆ, ਉਸ ਕੈਟਾਗਰੀ ਨਾਲ ਸੰਬੰਧਿਤ ਆ, ਉਸ ਸ਼੍ਰੇਣੀ ਵਿੱਚ ਆਉਂਦੇ ਆ, ਉਹਨਾਂ ਸਾਰਿਆਂ ਦੀ ਉਹ ਰਹਿਨੁਮਾਈ ਕਰ ਰਿਹਾ ਹੁੰਦਾ।
ਜਿਸ ਤਰ੍ਹਾਂ ਗੁਰਬਾਣੀ 'ਚ ਪਾਵਨ ਫਰਮਾਨ ਆ, ਜਿਵੇਂ ਗੁਰੂ ਸਾਹਿਬ ਤਾਂ ਕਹਿੰਦੇ ਆ ਕਿ ਨਿਰਗੁਣ ਆਰ ਇਆਣਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਸੁਖਮਨੀ ਦਾ ਸ਼ਲੋਕ ਆ। ਠੀਕ। ਫਿਰ ਇਹਦੀ ਜਿਹੜੀ ਆ ਉਹ ਵਿਆਖਿਆ ਕਰਦਿਆਂ ਆਖਿਆ ਗਿਆ ਕਿ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਔਰ ਫਿਰ ਆਖਿਆ, ਬਾਲ ਅਵਸਥਾ ਤੁਝੈ ਪਿਆਰੈ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਗ ਸੈਨ, ਮੁਖ ਅਪਿਆਉ ਬੈਠ ਕੋ ਦੇਨ। ਹੁਣ ਇਹਦੇ ਵਿੱਚ ਬਾਲ ਅਵਸਥਾ ਦਾ ਵੀ ਜ਼ਿਕਰ ਆ, ਜਵਾਨੀ ਦਾ ਵੀ ਜ਼ਿਕਰ ਆ, ਬੁਢੇਪੇ ਦਾ ਵੀ ਜ਼ਿਕਰ ਆ। ਹੁਣ ਜਿਹੜਾ ਉਹ ਤਰਕ ਕਰਨ ਵਾਲਾ ਕਿਵੇਂ ਤਰਕ ਕਰ ਲੈਂਦਾ ਜੀ, ਜਿਹੜਾ ਬੰਦਾ ਬਚਪਨ 'ਚ ਹੀ ਮਰ ਗਿਆ, ਜਵਾਨੀ ਆਈ ਨਹੀਂ ਤੇ ਉਹਦੇ ਤੇ ਕੀ ਢੁਕਿਆ? ਕਿ ਜਿਹਦੇ ਸਿਰਫ ਬਚਪਨ ਦੀ ਗੱਲ ਕੀਤੀ ਹੋਈ ਆ। ਹਾਂਜੀ। ਤਾਂ ਫਿਰ ਆ ਜਵਾਨ ਆ ਜਾਂ ਬੁਢੇਪੇ 'ਚ ਹੀ ਪੈਰ ਰੱਖ ਰਿਹਾ, ਉਹਦੇ ਉੱਤੇ ਨਹੀਂ ਢੁਕਦਾ। ਪਰ ਇਹ ਠੀਕ ਆ ਕਿ ਇਹ ਜਿਹੜਾ ਗੁਰੂ ਸਾਹਿਬ ਜਿੱਥੇ ਵੀ ਕੋਈ ਖੜਾ, ਜਿਸ ਵੀ ਜਿਹੜੀ ਉਹਦੀ ਪ੍ਰਸਥਿਤੀ ਆ, ਜਿਹੋ ਜਿਹੀ ਵੀ ਉਹਦੀ ਮਾਨਸਿਕ ਅਵਸਥਾ, ਜਿਹੋ ਜਿਹੀ ਉਹ ਸੁੱਖ ਸੁਵਿਧਾ ਮਾਣ ਰਿਹਾ, ਗੁਰੂ ਸਾਹਿਬ ਉੱਥੋਂ ਹੀ ਉਹਨੂੰ ਜਿਹੜਾ ਉਠਾ ਕੇ ਉਹਨੂੰ ਆਤਮਿਕ ਤਲ ਤੇ ਉੱਪਰ ਉਠਾਉਣ ਦੀ ਚੇਸ਼ਟਾ ਕਰਦੇ ਆ। ਉਹ ਉਪਦੇਸ਼ ਗੁਰੂ ਸਾਹਿਬ ਦਾ ਉੱਥੋਂ ਹੀ ਉਹਨੂੰ ਚੁੱਕ ਕੇ ਅਗਾਂਹ ਤੋਰਨ ਲਈ ਉਹਨੂੰ ਮਜਬੂਰ ਕਰਦਾ। ਸਾਨੂੰ ਇਹ ਗੱਲ ਜਿਹੜੀ ਆ ਉਹ ਧਿਆਨ ਵੀ ਰੱਖਣ ਦੀ ਲੋੜ ਆ। ਜਾਂ ਜਿਸ ਤਰ੍ਹਾਂ ਬੁਢੇਪੇ ਦੀ ਗੱਲ ਗੁਰੂ ਸਾਹਿਬ ਕਹਿੰਦੇ ਆ, ਬਿਰਧ ਭਇਆ ਊਪਰ ਸਗ ਸੈਣ, ਮੁਖ ਅਪਿਆਉ ਬੈਠ ਕੋ ਦੇਣ। ਹੁਣ ਜਿਹੜਾ ਅਸੀਂ ਇਹ ਵੀ ਦੇਖਦੇ ਹਾਂ ਕਿ ਕਿਹੜੇ ਬਜ਼ੁਰਗ ਜਿਹੜੇ ਆ ਉਹ ਧੀਆਂ ਪੁੱਤਰ ਪੁੱਛਦੇ ਵੀ ਨਹੀਂ। ਇੱਥੇ ਗੁਰੂ ਸਾਹਿਬ ਕਹਿ ਰਹੇ, ਜਦੋਂ ਬਿਰਧ ਭਇਆ, ਤੂੰ ਬਜ਼ੁਰਗ ਹੋ ਗਏ ਹੋ, ਕਮਜ਼ੋਰ ਪੈ ਗਏ ਹੋ, ਤਾਂ ਤੈਨੂੰ ਬੈਠੇ ਨੂੰ ਜਿਹੜੇ ਆ ਉਹ ਤੇਰਾ ਜਿਹੜਾ ਪਰਿਵਾਰ ਆ, ਪਰਿਵਾਰਕ ਮੈਂਬਰ ਆ, ਉਹ ਤੇਰਾ ਖਾਣ ਪਾਣ ਕਰਾਉਂਦੇ ਆ, ਤੇਰਾ ਹਰ ਤਰ੍ਹਾਂ ਦਾ ਖਿਆਲ ਰੱਖਦੇ ਆ। ਤੂੰ ਕਿਹੋ ਜਿਹੀ ਖੁਰਾਕ ਤੂੰ ਹਜ਼ਮ ਕਰ ਸਕਦਾ, ਉਹੋ ਜਿਹੀ ਖੁਰਾਕ ਦਾ ਪ੍ਰਬੰਧ ਕਰਕੇ, ਬਣਾ ਕੇ, ਤਿਆਰ ਕਰਕੇ ਤੈਨੂੰ ਛਕਾਉਂਦੇ ਆ। ਹੁਣ ਕੋਈ ਆਖੇ ਜੀ ਮੈਨੂੰ ਧੀਆਂ ਪੁੱਤ ਪੁੱਛਦੇ ਨਹੀਂ, ਬਾਣੀ ਦਾ ਫਰਮਾਨ ਮੇਰੇ ਤੇ ਢੁਕਦਾ ਨਾ ਹੋਇਆ, ਫਿਰ ਮੇਰੇ ਲਈ ਤਾਂ ਨਾ ਹੋਇਆ। ਹਾਂਜੀ। ਪਰ ਗੁਰੂ ਸਾਹਿਬ ਜਿੱਥੇ ਵੀ ਕੋਈ ਆ, ਇਸ ਲਈ ਗੁਰਬਾਣੀ ਦੂਜਾ ਪੱਖ ਵੀ ਆਇਆ ਆ ਕਿ ਜਦੋਂ ਗੁਰੂ ਸਾਹਿਬ ਇਹ ਕਹਿੰਦੇ ਆ ਕਿ ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੋ ਮਨ ਤਨ ਜਾਲਿਆ। ਦੂਜਾ ਪੱਖ ਇਹ ਵੀ ਹੈਗਾ ਕਿ ਜਦੋਂ ਤੂੰ ਬਜ਼ੁਰਗ ਹੋ ਗਏ ਹੋ, ਤੇਰੀ ਪਰਿਵਾਰਕ ਜਿਹੜੀ ਫੁਲਵਾੜੀ ਆ, ਬਗੀਚੀ ਆ, ਪ੍ਰਫੁੱਲਤ ਹੋਈ, ਵਧੀ ਫੁੱਲੀ, ਤੂੰ ਹੁਣ ਕੋਈ ਕੰਮ ਕਰਨ ਜੋਗਾ ਨਹੀਂ ਰਿਹਾ, ਕਮਜ਼ੋਰ ਸਰੀਰ ਪੈ ਗਿਆ, ਦੂਜਿਆਂ ਤੇ ਨਿਰਭਰ ਹੋ ਗਿਆ। ਹੁਣ ਜਿਹੜਾ ਤੇਰਾ ਪਰਿਵਾਰ, ਉਹ ਬਗੀਚੀ ਪਰਿਵਾਰ ਜਿਨ੍ਹਾਂ ਦੇ ਤੂੰ ਬੜੇ ਜ਼ਫਰ ਜਾਲੇ ਆ, ਬੜੀਆਂ ਘਾਲਣਾਂ ਘਾਲੀਆਂ, ਹੁਣ ਤੇਰਾ ਆਖਿਆ ਉਹ ਮੰਨਦੇ ਨਹੀਂ। ਕਿਹਾ ਨਾ ਮਾਨੈ ਸਿਰ ਖਾਕ ਜਾਣੈ, ਉਹ ਦੱਸੋ ਚੱਕ ਦੇ ਜਵਾਬ ਦੇ ਰਹੇ ਆ, ਉਹ ਤੈਨੂੰ ਕੋਈ ਸਮਝਦੇ ਹੀ ਨਹੀਂ, ਤੂੰ ਕੀ ਕਹਿ ਰਿਹਾ, ਉਹ ਇੱਕ ਧਿਆਨ ਹੀ ਨਹੀਂ ਦਿੰਦੇ, ਸੁਣਦੇ ਵੀ ਨਹੀਂ। ਇਹ ਪੱਖ ਬਾਣੀ ਦੱਸਿਆ ਆ।
ਹੁਣ ਕੋਈ ਆਖੇ ਜੀ ਨਹੀਂ ਮੇਰੇ, ਜਿੱਦਾਂ ਪਹਿਲੀ ਪੰਕਤੀ ਆ ਕਿ ਮੁਖ ਅਪਿਆ ਬੈਠ ਕੋ ਦੇਣ, ਤੇ ਜੇ ਕਈ ਕਹਿੰਦੇ ਇਸ ਲਈ ਗੁਰਬਾਣੀ ਦੀ ਉਹ ਸਵੈ ਵਿਰੋਧ ਹੈਗਾ, ਕੰਟਰਾਡਿਕਸ਼ਨ ਦੀ ਦੇਖਣ ਨੂੰ ਮਿਲਦੀ ਆ।
ਨਹੀਂ, ਉਹ
ਪਰ ਇਹ ਨਹੀਂ, ਪੱਖ ਜਿਹੜਾ ਉਹ ਇੱਕੋ ਹੀ ਆ। ਠੀਕ। ਕਿ ਇੱਥੇ ਦੱਸਿਆ ਕਿ ਜਦੋਂ ਬੰਦਾ ਜਿਹੜਾ ਮੰਨ ਲਓ ਸਹੂਲਤ ਮਾਣ ਰਿਹਾ, ਇਹ ਉਹਨੂੰ ਚੇਤਾ ਕਰਾ ਰਿਹਾ ਕਿ ਦੇਖ, ਜਿੰਨੇ ਮਾਲਕ ਨੇ ਤੈਨੂੰ ਇਹ ਸਹੂਲਤਾਂ ਦਿੱਤੀਆਂ, ਤੂੰ ਉਹਨੂੰ ਚੇਤੇ ਕਰ। ਇੱਥੇ ਇਸ ਪੱਖ ਨੂੰ ਨਹੀਂ ਦਰਸਾਇਆ ਜਾ ਰਿਹਾ ਕਿ ਕੋਈ ਉਹਦਾ ਜਿਹੜਾ ਉਹ ਬਜ਼ੁਰਗ ਆ, ਜਵਾਨ ਆ ਜਾਂ ਕੀ ਆ। ਇੱਥੇ ਬਜ਼ੁਰਗ ਨੂੰ ਜੇ ਕਿ ਇਸ ਰੂਪ ਵਿੱਚ ਦਰਸਾਇਆ, ਤਾਂ ਉਹ ਜੇਕਰ ਉਹ ਪਰਿਵਾਰਕ ਬਗੀਚੀ ਉਹਦੀ ਸੇਵਾ ਵਿੱਚ ਤਤਪਰ ਆ, ਤਾਂ ਉਹਨੂੰ ਇੱਥੋਂ ਉਠਾ ਕੇ ਉਹਦੇ ਸ਼ੁਕਰਾਨੇ ਵੀ ਜੋੜਨਾ ਚਾਹੁੰਦੇ ਆ। ਦੂਜੇ ਪਾਸੇ ਜਿਹੜਾ ਪਰਿਵਾਰ 'ਚ ਮੋਹ ਵਿੱਚ ਫਸਿਆ ਹੋਇਆ, ਹਰ ਗੱਲ ਪਾਪ ਜੋ ਵੀ ਜਾਇਜ਼ ਨਾਜਾਇਜ਼ ਕਰਕੇ ਆਪਣੇ ਪਰਿਵਾਰ ਦੀ ਖੁਸ਼ੀ ਲੈਣ ਦਾ ਉਤਸੁਕ ਆ, ਤਾਂ ਗੁਰਬਾਣੀ ਉਹਨੂੰ ਝੰਜੋੜ ਕੇ ਜਗਾਉਂਦੀ ਆ ਕਿ ਜਿਵੇਂ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮੈਂ ਕਿਹਾ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਇੱਥੇ ਮਨੁੱਖ ਨੂੰ ਜਿਹੜਾ ਉਹ ਸੁਚੇਤ ਕੀਤਾ, ਸਮਝਾਇਆ ਹੋਇਆ ਕਿ ਦੇਖ, ਦੇਖ, ਤੂੰ ਜਿਹੜਾ ਆਪਣੇ ਕਰਮ ਦਾ ਤੂੰ ਖੁਦ ਜ਼ਿੰਮੇਵਾਰ ਆ, ਇਹ ਜ਼ਿੰਮੇਵਾਰੀ ਕੋਈ ਹੋਰ ਨਹੀਂ ਲਊਗਾ। ਆਪਣੇ ਹਰੇਕ ਕਰਮ ਦਾ ਜਿਹੜਾ ਪ੍ਰਤੀਕਰਮ ਆ, ਉਹਦਾ ਤੂੰ ਖੁਦ ਜ਼ਿੰਮੇਵਾਰ ਆ। ਪਾਲਣਾ ਪੋਸ਼ਣਾ ਕਰਨਾ ਤੇਰਾ ਫਰਜ਼ ਆ, ਪਰ ਇਸ ਢੰਗ ਨਾਲ ਨਾ ਕਰ ਕਿ ਤੂੰ ਆਪਣੀ ਜਿਹੜੀ ਜ਼ਮੀਰ ਦੀ ਆਵਾਜ਼ ਆ, ਉਸ ਨੂੰ ਹੀ ਕੁਚਲਣ ਲਈ ਮਜਬੂਰ ਹੋ ਜਾਵੇਂ। ਇਹ ਹਮੇਸ਼ਾ ਧਿਆਨ ਵੀ ਰੱਖ ਕਿ ਜੋ ਤੂੰ ਵੀ ਕਰ ਰਿਹਾ, ਉਹਦਾ ਜ਼ਿੰਮੇਵਾਰ ਤੂੰ ਖੁਦ ਆ, ਕੋਈ ਦੂਜਾ ਨਹੀਂ। ਉਸ ਤਰ੍ਹਾਂ ਜਦੋਂ ਆਖਿਆ ਆ ਕਿ ਕੇਹਾ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੋ ਮਨ ਤਨ ਜਾਲਿਆ, ਤਾਂ ਇੱਥੇ ਗੁਰੂ ਸਾਹਿਬ ਉਹ ਪੱਖ ਦਰਸਾ ਰਹੇ ਆ ਮਨੁੱਖ ਨੂੰ, ਜਿਹੜਾ ਇਸ ਵਿੱਚ ਇੰਨਾ ਜ਼ਿਆਦਾ ਖੁੱਭਿਆ, ਫਸਿਆ ਹੋਇਆ ਕਿ ਦੇਖ, ਜਿਹੜਾ ਰੱਬ ਨਾਲ ਟੁੱਟਾ ਹੋਇਆ ਮਨੁੱਖ ਆ, ਉਹ ਜਦੋਂ ਤੇਰੀ ਐਸੀ ਅਵਸਥਾ ਬਣਦੀ ਆ ਤਾਂ ਉਹਨਾਂ ਲਈ ਉਹ ਤੇਰੀ ਬਾਤ ਨਹੀਂ ਪੁੱਛਦੇ। ਉਸ ਸਮੇਂ ਤੂੰ ਜੋ ਜਿਨ੍ਹਾਂ ਲਈ ਤੂੰ ਇੰਨੇ ਜ਼ਫਰ ਜਾਲੇ ਹੁੰਦੇ ਆ, ਘਾਲਣਾ ਘਾਲੀ ਹੁੰਦੀ ਆ, ਉਹ ਤੇਰੀਆਂ ਗੱਲਾਂ ਵੱਲ ਵੀ ਧਿਆਨ ਦੇਣਾ ਮੁਨਾਸਬ ਨਹੀਂ ਸਮਝਦੇ। ਠੀਕ। ਤੋ ਇੱਥੇ ਜਿਹੜਾ ਇਹ ਪਾਰਟੀਕੂਲਰ ਉਹਦੇ ਲਈ ਜਿਹੜੇ ਇਸ ਸ਼੍ਰੇਣੀ ਵਿੱਚ ਆਉਂਦੇ ਆ, ਜਿਹੜੇ ਇਸ ਨਾਲ ਸੰਬੰਧਿਤ ਆ, ਇੱਥੇ ਇਹ ਨਹੀਂ ਕਿ ਸਾਰੇ ਮਨੁੱਖ ਜਿਹੜੇ ਆ ਉਹਦੇ ਚ ਆਉਂਦੇ, ਸਾਰਿਆਂ ਲਈ ਨਹੀਂ। ਤੇ ਤੁਸੀਂ ਉਹ ਦੇਖੋ, ਜਦੋਂ ਗੁਰੂ ਸਾਹਿਬ ਇਹ ਗੱਲ ਕਹਿੰਦੇ ਆ ਕਿ ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ, ਤਾਂ ਇੱਥੇ ਜਿਹੜਾ ਖਾਸ ਤੌਰ ਤੇ ਜਿਹੜਾ ਉਸ ਸਮੇਂ ਦਾ ਜਿਹੜਾ ਵਾਤਾਵਰਨ ਆ, ਜਿਹੜਾ ਆਗੂ ਆ, ਉਹਨੂੰ ਦੱਸ ਰਹੇ ਆ ਕਿ ਇੱਕ ਪਾਸੇ ਤੂੰ ਪੂਜਾ ਕਰ ਰਿਹਾ ਇਹਦੀ, ਦੂਜੇ ਪਾਸੇ ਤੂੰ ਜਿਹੜਾ ਇਹਦਾ ਗੋਬਰ ਆ ਉਹਨੂੰ ਬੜਾ ਪਵਿੱਤਰ ਸਮਝ ਰਿਹਾ, ਦੂਜੇ ਪਾਸੇ ਹਾਕਮ ਦਾ ਹੱਥੋਕਾ ਬਣ ਕੇ ਤੂੰ ਟੈਕਸ ਵਸੂਲਣ ਲਈ ਵੀ ਜਿਹੜਾ ਉਹ ਤਤਪਰ ਆ। ਇਹ ਜਿਹੜਾ ਡਬਲ ਸਟੈਂਡਰਡ ਤੂੰ ਅਪਣਾਇਆ ਹੋਇਆ, ਇਹ ਸੱਚੀ ਸੁੱਚੀ ਇਨਸਾਨੀਅਤ ਦਾ ਪ੍ਰਮਾਣ ਨਹੀਂ। ਇੱਥੇ ਹਰ ਮਨੁੱਖ ਨੂੰ ਨਹੀਂ ਆਖਿਆ ਹੋਇਆ, ਕਿ ਜਿਹੜਾ ਬੰਦਾ ਸਧਾਰਨ ਮਨੁੱਖ ਆ, ਮੰਨ ਲਓ, ਹਾਂਜੀ, ਕਿ ਜੋ ਕਿਸਾਨੀ ਕਰ ਰਿਹਾ ਜਾਂ ਹੋਰ ਕਰ ਰਿਹਾ, ਇਹ ਉਹਦੇ ਲਈ ਨਹੀਂ, ਇਹ ਉਸ ਮਨੁੱਖ ਲਈ ਆ। ਇਸ ਲਈ ਮੈਂ ਸ਼ਬਦ ਕੁਝ ਵਾਰ-ਵਾਰ ਦੁਹਰਾ ਰਿਹਾ ਕਿ ਜਿੱਥੇ ਵੀ ਕੋਈ ਮਨੁੱਖ ਖੜਾ, ਜਿੱਥੇ ਵੀ ਵਿਚਰ ਰਿਹਾ, ਬਾਣੀ ਉੱਥੋਂ ਹੀ ਉਹਨੂੰ ਚੁੱਕ ਕੇ ਉਹਨੂੰ ਉੱਪਰ ਉਠਾਉਣ ਦਾ ਉਪਰਾਲਾ ਕਰ ਰਿਹਾ। ਇਸ ਲਈ ਜੇਕਰ ਕੋਈ ਬੰਦਾ ਮੁਸੀਬਤਾਂ ਵਿੱਚ ਘਿਰਿਆ ਹੋਇਆ, ਤਾਂ ਉਹਨੂੰ ਵੀ ਜਿਹੜਾ ਉਹ ਦੂਸਰਾ ਪੱਖ ਦਿਖਾ ਰਿਹਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੀ ਦਾਤ ਤੇਰੀ ਦਾਤਾਰ।
ਠੀਕ।
ਇਹ ਜਿਹੜਾ ਮਨੁੱਖ ਜਿਹੜਾ ਸਮਝ ਰਿਹਾ ਕਿ ਮੈਨੂੰ ਕੀ ਮਿਲਿਆ, ਮੇਰੇ ਪਾਸ ਕੁਛ ਨਹੀਂ, ਪਰ ਉਹਨੂੰ ਵੀ ਕਹਿੰਦੇ ਆ ਕਿ ਨਹੀਂ, ਤੂੰ ਇਹਦਾ ਸਾਰਥਕ ਪੱਖ ਵੇਖ ਕਿ ਹੋਰ ਮਾੜਾ ਵੀ ਹੋ ਸਕਦਾ, ਜਾਂ ਤੂੰ ਸਾਰਥਕ ਪੱਖ ਵੇਖ ਕੇ ਤੂੰ ਜਿਹੜਾ ਉਹ ਹੋਰ ਤਰੱਕੀ ਕਰ ਸਕਦਾ, ਤੇ ਢਹਿੰਦੀ ਕਲਾ ਦਾ ਸ਼ਿਕਾਰ ਹੋਣੋਂ ਆਪਣੇ ਆਪ ਨੂੰ ਬਚਾ ਸਕਦਾ, ਜੇਕਰ ਤੂੰ ਇਹ ਪੱਖ ਜਿਹੜਾ ਇਸ ਰੂਪ ਵਿੱਚ ਅਪਣਾਉਣ ਲਈ ਤਤਪਰ ਆ, ਤਿਆਰ ਆ। ਤਾਂ ਗੁਰਬਾਣੀ ਵਿੱਚ ਜਿਹੜੇ ਇਹ ਪੱਖ ਜਿਹੜੇ ਆ, ਸਾਨੂੰ ਇਹਨਾਂ ਨੂੰ ਇਸ ਰੂਪ ਵਿੱਚ ਧਿਆਨ ਵਿੱਚ ਰੱਖਣ ਦੀ ਲੋੜ ਆ। ਇਸ ਤੋਂ ਇਲਾਵਾ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਕਲ ਕਾਤੀ ਰਾਜੇ ਕਾ ਸਾਈ, ਧਰੋਂ ਪੰਖ ਕਰ ਉੱਡ ਰਿਹਾ, ਤਾਂ ਇੱਥੇ ਮਹਾਰਾਜ ਵਿਸ਼ੇਸ਼ ਰੂਪ ਵਿੱਚ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਜਿਨ੍ਹਾਂ ਲੋਕਾਂ ਦੇ ਹੱਥ ਵੀ ਤਾਕਤ ਆ। ਇੱਥੇ ਜਿਹੜਾ ਪੀੜਤ, ਜਿਹੜੀ ਪਰਜਾ, ਉਹਦੀ ਗੱਲ ਨਹੀਂ ਕਰ ਰਹੇ।
ਉਹਦੀ ਨਹੀਂ ਗੱਲ। ਠੀਕ।
ਜਿਹੜਾ ਸੰਦੇਸ਼ ਆ, ਇਹ ਉਹਨਾਂ ਲੋਕਾਂ ਲਈ ਜਿਨ੍ਹਾਂ ਹੱਥ ਵੀ ਕਿਸੇ ਕਿਸਮ ਦੀ ਵੀ ਤਾਕਤ ਆ, ਜਿਹਦੇ ਨਾਲ ਉਹ ਕਿਸੇ ਦੂਜੇ ਦੇ ਜੀਵਨ ਨੂੰ ਪ੍ਰਭਾਵਿਤ ਕਰ ਸਕਦੇ ਆ, ਪ੍ਰਭਾਵਿਤ ਹੁੰਦਾ। ਇੱਥੇ ਹਰ ਉਹ ਮਨੁੱਖ ਜਿਹੜਾ ਉਹ ਇਸ ਸ਼੍ਰੇਣੀ ਵਿੱਚ ਆਉਂਦਾ।
ਠੀਕ।
ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਰ ਮਨੁੱਖ ਜਿਹੜਾ ਉਹ ਉਹਦੇ ਉੱਤੇ ਢੁਕਦਾ ਆ, ਜਾਂ ਉਹ ਆਖੇ ਜੀ ਮੇਰੇ ਤੇ ਤਾਂ ਢੁਕਦਾ ਨਹੀਂ। ਇਸ ਲਈ ਜਦੋਂ ਅਸੀਂ ਗੁਰਬਾਣੀ ਨੂੰ ਇਹ ਪੱਖ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ ਕਿ ਅਸੀਂ ਸਮੁੱਚੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਮੰਨਦੇ ਹਾਂ। ਇਸ ਲਈ ਕਈ ਵਾਰ ਕਈ ਸਵਾਲ ਵੀ ਉਠਾਉਂਦੇ ਆ, ਤਰਕ ਵੀ ਕਰਦੇ ਆ ਕਿ ਜੇ ਤੁਸੀਂ ਕਹਿੰਦੇ ਗੁਰਬਾਣੀ ਗੁਰੂ ਆ, ਤਾਂ ਗੁਰੂ ਗ੍ਰੰਥ ਸਾਹਿਬ ਦੇ ਤੁਸੀਂ ਚਵਰ ਝੁਲਾਉਂਦੇ ਹੋ, ਚਾਨਣੀ ਲਾਉਂਦੇ ਹੋ, ਪਰ ਗੁਟਕੇ ਵੀ ਤਾਂ ਬਾਣੀ ਲਿਖੀ ਹੋਈ ਆ, ਪੋਥੀਆਂ ਤੇ ਬਾਣੀ ਲਿਖੀ ਹੋਈ ਆ, ਉੱਥੇ ਨਾ ਤੁਸੀਂ ਚੌਰ ਝੁਲਾਉਂਦੇ ਹੋ, ਨਾ ਤੁਸੀਂ ਚਾਨਣੀ ਲਾਉਂਦੇ ਹੋ, ਜਾਂ ਕੋਈ ਵਿਸ਼ੇਸ਼ ਬਾਣੀਆਂ ਜਿਹੜੀਆਂ ਹੈਗੀਆਂ, ਉਹਨਾਂ ਤੋਂ ਕੋਈ ਮਹੱਤਤਾ ਦੇ ਰਹੇ ਆ, ਕੋਈ ਨਹੀਂ ਦੇ ਰਹੇ ਆ। ਕੋਈ ਕਹਿੰਦਾ ਇਹ ਵੱਧ ਜਿਹੜਾ ਇਹਦਾ ਮਹਾਤਮ ਆ, ਅਸੀਂ ਇਸ ਪਾਸੇ ਵੀ ਤੁਰ ਪਏ ਹੋਏ ਆ। ਤੋ ਇਸ ਲਈ ਗੁਰਬਾਣੀ ਸਮੁੱਚੀ ਮਨੁੱਖਤਾ ਦੀ ਜਿਹੜੀ ਆ, ਉਹਦੀ ਰਹਿਨੁਮਾਈ ਕਰਦੀ ਆ, ਉਹਦਾ ਮਾਰਗਦਰਸ਼ਨ ਕਰਦੀ ਆ।
ਠੀਕ।
ਕਿ ਜਿਹੜਾ ਹਰ ਮਨੁੱਖ ਜਿਹੜਾ ਉਹ ਜਿਸ ਵੀ ਪਰਿਸਥਿਤੀ ਵਿੱਚ ਆ, ਜਿਹੋ ਜਿਹੀ ਵੀ ਉਸ ਦੀ ਮਾਨਸਿਕ ਦਸ਼ਾ, ਤਾਂ ਬਾਣੀ ਹਰ ਇੱਕ ਮਨੁੱਖ ਨੂੰ ਜਿਹੜੀ ਆ ਉਹ ਟੁੰਬਦੀ। ਇਸ ਲਈ ਸਮੁੱਚੇ ਰੂਪ ਵਿੱਚ, ਇਸ ਲਈ ਜਦੋਂ ਆਪਾਂ ਗੱਲ ਵੀ ਕਰਦੇ ਹਾਂ ਅਕਸਰ ਕਿ ਇੱਥੋਂ ਵੀ ਕੀਤੀ ਆ, ਇਸ ਪਲੇਟਫਾਰਮ ਤੋਂ ਵੀ, ਕਿ ਗੁਰਬਾਣੀ ਦੇ ਸੱਚ ਨੂੰ ਸਮਝਣ ਲਈ ਸਾਨੂੰ ਸਮੁੱਚਾ ਜਿਹੜਾ ਗੁਰਬਾਣੀ ਦਾ ਕਨਸੈਪਟ ਆ, ਉਹਨੂੰ ਧਿਆਨ ਵੀ ਰੱਖਣ ਦੀ ਲੋੜ ਆ। ਇਸ ਲਈ ਗੁਰਬਾਣੀ ਦੇ ਕਿਸੇ ਇੱਕ ਸ਼ਬਦ ਨੂੰ, ਇੱਕ ਜਾਂ ਅੱਧੀ ਪੰਕਤ ਨੂੰ ਲੈ ਕੇ ਅਸੀਂ ਗੁਰਬਾਣੀ ਦਾ ਸੱਚ ਨਹੀਂ ਸਮਝ ਸਕਦੇ, ਕਿਉਂਕਿ ਸਮੁੱਚਾ ਜਦੋਂ ਰੱਖਾਂਗੇ ਤਾਂ ਉਦੋਂ ਜਿਹੜਾ ਉਹ ਕਨਸੈਪਟ ਜਿਹੜਾ ਉਹ ਕਲੀਅਰ ਹੋਊਗਾ, ਤਾਂ ਹੀ ਅਸੀਂ ਜਸਟੀਫਾਈ ਕਰ ਸਕਦੇ ਹਾਂ। ਜੇ ਅਸੀਂ ਇੱਕ ਨੂੰ ਲੈ ਕੇ, ਅੱਧੀ ਪੰਕਤੀ ਲੈ ਕੇ ਤੁਰਾਂਗੇ, ਤਾਂ ਅਸੀਂ ਗੁਰੂ ਸਾਹਿਬ ਨਾਲ, ਬਾਣੀ ਨਾਲ ਇਨਸਾਫ ਨਹੀਂ ਕਰ ਪਾਵਾਂਗੇ। ਤੋ ਅਸੀਂ ਹੋਰ ਉਦਾਹਰਨ ਲੈ ਲੈਂਦੇ ਹਾਂ, ਜਿਵੇਂ ਕਿ ਗੁਰੂ ਸਾਹਿਬ ਕਹਿੰਦੇ ਆ ਕਿ ਕਾਦੀ ਕੂੜ ਬੋਲ ਮਲ ਖਾਏ।
ਬ੍ਰਾਹਮਣ ਨਾਵੈ ਜੀਆਂ ਘਾਇ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਹੁਣ ਇਹ ਸਧਾਰਨ ਮਨੁੱਖਾਂ ਲਈ ਨਹੀਂ, ਇਹ ਜਿਹੜਾ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰ ਰਿਹਾ। ਹੁਣ ਜੇਕਰ ਕੋਈ ਮਨੁੱਖ ਆਖੇ ਜੀ ਮੈਂ ਤਾਂ ਨਾ
ਥੋੜ੍ਹਾ ਰੋਕਣਾ ਜੀ, ਇਸ ਸ਼ਬਦ ਬਾਰੇ। ਜੀ। ਕਈ ਵਾਰੀ ਇਹ ਕਿਹਾ ਜਾਂਦਾ ਹੈ ਕਿ ਇਹ ਤਾਂ ਗੁਰੂ ਮਹਾਰਾਜ ਨੇ ਕਾਜ਼ੀ ਬਾਰੇ ਕਹਿ ਦਿੱਤਾ, ਫਲਾਣੇ ਬਾਰੇ ਕਹਿ ਦਿੱਤਾ, ਚਰਚ ਦੇ ਪਾਦਰੀ ਬਾਰੇ ਤਾਂ ਕਿਹਾ ਹੀ ਨਹੀਂ। ਜਾਂ ਈਵਨ ਆਪਣੇ ਸਿੱਖ ਜਗਤ ਵਿੱਚ ਜਿਹੜੇ ਸਾਡੇ ਪ੍ਰਚਾਰਕ ਹੈਗੇ ਆ, ਉਹਨਾਂ ਬਾਰੇ ਤਾਂ ਗੱਲ ਹੀ ਨਹੀਂ ਕੀਤੀ, ਇਸ ਕਰਕੇ ਉਹ ਐਗਜ਼ੈਂਪਟਡ ਹੋ ਗਏ।
ਹਾਂ, ਦੇਖੋ, ਆਪਾਂ ਪਹਿਲੇ ਐਪੀਸੋਡ ਇਹ ਗੱਲ ਜਿਹੜੀ ਕਰ ਚੁੱਕੇ ਹੋਏ ਹਾਂ ਕਿ ਉਸ ਸਮੇਂ ਜਿਹੜਾ ਆ, ਖਾਸ ਤੌਰ ਤੇ ਪੰਜਾਬ ਦਾ ਜਿਹੜਾ ਹਿੱਸਾ, ਉੱਤਰੀ ਭਾਗ ਆ ਜਿਹੜਾ, ਇਹਦੇ ਵਿੱਚ ਧਾਰਮਿਕ ਖੇਤਰ ਵਿੱਚ ਕਾਜ਼ੀ, ਪੰਡਤ ਅਤੇ ਜੋਗੀ ਜਿਹੜੇ ਆ, ਹਾਂ, ਜੋਗੀ, ਇਹ ਪ੍ਰਮੁੱਖ ਪਾਰਟ ਅਦਾ ਕਰ ਰਹੇ ਸੀਗੇ।
ਕਰ ਚੁੱਕੇ ਹਾਂ।
ਇਸ ਲਈ ਗੁਰਬਾਣੀ ਜਦੋਂ ਇਹ ਆਖਿਆ ਆਇਆ ਕਿ ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ, ਕਿ ਇਹ ਠੀਕ ਆ ਕਿ ਕਈ ਥਾਈਂ ਕਿਸੇ ਵਿਸ਼ੇਸ਼ ਵਿਅਕਤੀ ਨੂੰ ਸੰਬੋਧਨ ਕਰਕੇ ਗੱਲ ਆਖੀ ਆ, ਪਰ ਜੋ ਉਹਦੇ ਚ ਉਪਦੇਸ਼ ਦਿੱਤਾ ਹੋਇਆ, ਉਹ ਸਾਰਿਆਂ ਲਈ ਸਾਂਝਾ। ਇੱਥੇ ਫਿਰ ਆਪਾਂ ਫਿਰ ਕੋਈ ਜਿਹੜਾ ਉਹ ਭੁਲੇਖਾ ਨਾ ਖਾ ਜਾਵੇ ਕਿ ਜਦੋਂ ਆਖਿਆ ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤਿਨ ਉਜਾੜੇ ਕਾ ਬੰਧ। ਤਾਂ ਇਹਦੇ ਵਿੱਚ ਜਿਹੜਾ ਇਹ ਨਹੀਂ ਕਿ ਇਹ ਸਾਰੇ ਮਨੁੱਖਾਂ ਲਈ ਆ। ਹਾਂ। ਇੱਥੇ ਉਹ ਵਰਗ ਜਿਹੜਾ ਕਿ ਭਾਵੇਂ ਸਾਡੇ ਵਿੱਚ ਜਿਹੜਾ ਗ੍ਰੰਥੀ ਸਾਹਿਬਾਨ ਆ, ਰਾਗੀ ਸਾਹਿਬਾਨ ਆ, ਪ੍ਰਚਾਰਕ ਆ, ਕਥਾਵਾਚਕ ਆ, ਚਾਹੇ ਕਿਸੇ ਹੋਰ ਧਰਮ ਦਾ ਉਹ ਪਾਦਰੀ ਆ, ਰੈਬਾਈ ਆ, ਇੱਥੇ ਕੇਵਲ ਕਾਜ਼ੀ ਜਾਂ ਮੁਲਾਣਾ, ਬ੍ਰਾਹਮਣ ਜਾਂ ਜੋਗੀ ਦੀ ਗੱਲ ਹੀ ਨਹੀਂ। ਇਹਦੇ ਵਿੱਚ ਹਰ ਜਿਹੜਾ ਵਰਗ ਆ, ਜਿਹੜਾ ਕਿ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰ ਰਿਹਾ, ਵਿਚਰਨ ਵਾਲਾ, ਇਹ ਉਹਦੇ ਉੱਤੇ ਢੁਕਦਾ, ਉਹਦੀ ਗੱਲ ਕਰ ਰਹੇ ਆ। ਇੱਥੇ ਜਿਹੜਾ ਆਮ ਮਨੁੱਖ ਆ, ਆਮ ਮਨੁੱਖ ਦੀ ਗੱਲ ਨਹੀਂ। ਹੁਣ ਕੋਈ ਆਖੇ ਤਾਂ ਬਾਣੀ ਦਾ ਜਿਹੜਾ ਤੁਸੀਂ ਕਹਿੰਦੇ ਹੋ ਇਹ ਸਾਰਿਆਂ ਲਈ ਆ, ਤਾਂ ਇੱਥੇ ਤਾਂ ਸਾਰਿਆਂ ਲਈ ਹੈ ਨਹੀਂ। ਪਰ ਗੱਲ ਇਹ ਨਹੀਂ ਕਿ ਇੱਥੇ, ਇਸ ਲਈ ਆਪਾਂ ਵਾਰ-ਵਾਰ ਇਹ ਗੱਲ ਦੁਹਰਾ ਰਹੇ ਹਾਂ। ਤਾਂ ਮੈਂ ਫਿਰ ਉਹ ਜਿਹੜੀ ਗੱਲ ਸ਼ੁਰੂ ਕੀਤੀ ਸੀ, ਉਹਨੂੰ ਪੂਰਾ ਕਰ ਲਵਾਂ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਆ, ਇਸ ਲਈ ਕਹਿੰਦੇ ਹਾਂ ਕਿ ਇਹਦੇ ਵਿੱਚ ਜਿਹੜਾ ਉਹ ਹਰ ਵਰਗ ਦੀ ਰਹਿਨੁਮਾਈ ਕਰਦਾ ਹੈ। ਬਾਣੀ ਦਾ ਕੋਈ ਇੱਕ ਸ਼ਬਦ ਦੂਜਾ ਸ਼ਬਦ ਦੂਜੇ ਤਾਂ ਕਰ ਰਹੇ ਆ। ਤੇ ਜਦੋਂ ਜਿਵੇਂ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ, ਹਰਨਾਂ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ, ਫਾਂਦੀ ਲੱਗੀ ਜਾਤ ਫਨ ਅੱਗੇ ਨਾਹੀ ਥਾਉ। ਉਹਦੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਉਹਦੀ ਗੱਲ ਕਰ ਰਹੇ ਆ ਕਿ ਜਿਵੇਂ ਸਿਖਾਇਆ ਹੋਇਆ, ਪੜ੍ਹਾਇਆ ਹੋਇਆ, ਗਜਾਇਆ ਹਰਨ ਅਤੇ ਬਾਜ ਆਪਣੇ ਹੀ ਜਾਤ ਭਰਾਵਾਂ ਨੂੰ ਸ਼ਿਕਾਰੀ ਦੀ ਫਾਹੀ ਵਿੱਚ ਫਸਾਉਣ ਦਾ ਕੰਮ ਕਰਦਾ, ਪਾਰਟ ਅਦਾ ਕਰਦਾ। ਇਸੇ ਤਰ੍ਹਾਂ ਜਿਹੜਾ ਪੜ੍ਹਿਆ ਲਿਖਿਆ ਵਰਗ ਆ, ਅਹਿਲਕਾਰ ਆ, ਇਹ ਵੀ ਉਸੇ ਤਰ੍ਹਾਂ ਦਾ ਕੰਮ, ਉਹੀ ਪਾਰਟ ਅਦਾ ਕਰ ਰਹੇ ਆ ਕਿ ਇਹ ਹਾਕਮ ਧਿਰ ਨਾਲ ਮਿਲ ਕੇ ਇਹ ਜਿਹੜੇ ਆਮ ਜਿਹੜਾ ਲੋਕੀ ਆ, ਆਮ ਪਰਜਾ, ਉਹਦਾ ਸ਼ੋਸ਼ਣ ਕਰ ਰਹੇ ਆ।
ਠੀਕ।
ਇੱਥੇ ਜਿਹੜਾ ਹੁਣ ਜਿਹੜਾ ਬੰਦਾ ਜਿਹੜਾ ਮੰਨ ਲਓ ਪੜ੍ਹਿਆ ਲਿਖਿਆ ਨਹੀਂ, ਤਾਂ ਇਹ ਉਹਦੇ ਉੱਤੇ ਨਹੀਂ ਢੁਕਦਾ, ਕਿਉਂਕਿ ਉਹਦੇ ਵੱਸ ਕੁਝ ਹੈ ਹੀ ਨਹੀਂ। ਇੱਥੇ ਵਿਸ਼ੇਸ਼ ਜਿਹੜੀ ਸ਼੍ਰੇਣੀ ਆ, ਇਸ ਸ਼੍ਰੇਣੀ ਨਾਲ ਜੋ ਵੀ ਸੰਬੰਧਿਤ ਆ, ਜਿੱਥੇ ਵੀ ਉਹ ਆ, ਜੇਕਰ ਉਹਦਾ ਇਹ ਕਿਰਦਾਰ ਆ, ਤਾਂ ਇਹ ਸ਼ਬਦ ਉਹਦੀ ਰਹਿਨੁਮਾਈ ਕਰ ਰਿਹਾ। ਜਦੋਂ ਅਸੀਂ ਕਹਿੰਦੇ ਹਾਂ ਕਿ ਸਾਰਿਆਂ ਉੱਤੇ ਢੁਕਦਾ, ਤਾਂ ਸਾਰਿਆਂ ਤੋਂ ਇੱਥੇ ਭਾਵ ਆ ਕਿ ਜਿਹੜੇ ਵੀ ਪ੍ਰਾਣੀ ਇਸ ਸ਼੍ਰੇਣੀ ਨਾਲ ਸੰਬੰਧਿਤ ਆ, ਇੱਥੇ ਸਾਰਿਆਂ ਤੋਂ ਭਾਵ ਹਰ ਮਨੁੱਖ ਤੋਂ ਨਹੀਂ, ਬਲਕਿ ਜਿਹੜੇ ਉਸ ਸ਼੍ਰੇਣੀ ਨਾਲ ਸੰਬੰਧਿਤ ਆ, ਇੱਕ ਵਿਸ਼ੇਸ਼ ਜਿਹੜਾ ਵਰਗ ਆ, ਉਸ ਵਰਗ ਦੀ ਰਹਿਨੁਮਾਈ ਕਰ ਰਿਹਾ ਹੁੰਦਾ। ਜਿਵੇਂ ਹੋਰ ਆਸਾ ਕੀ ਵਾਰ ਦਾ ਇੱਕ ਸ਼ਲੋਕ ਆ ਗੁਰੂ ਸਾਹਿਬ ਦਾ ਕਿ ਜੇ ਮੁਹਾ ਕਾ ਘਰ ਮੋਹੈ, ਘਰ ਮੇ ਪੁੱਤਰ ਪਿਤਰੀ ਦੇ, ਅੱਗੇ ਵਸ ਸਿੰਜਾਣੀਐ, ਪਿਤਰੀ ਚੋਰ ਕਰੇ। ਤਾਂ ਵੱਢੀਐ ਹੱਥ ਦਲਾਲ ਕੇ ਮੁਸਵੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਇੱਥੇ ਹੁਣ ਹਰ ਮਨੁੱਖ ਲਈ ਨਹੀਂ, ਇੱਥੇ ਜਿਹੜਾ ਇੱਕ ਜਿਹੜਾ ਆਪਣੇ ਪਿਤਰਾਂ ਨਿਮਿਤ ਬੇਈਮਾਨੀ ਕਰਕੇ, ਹੇਰਾ ਫੇਰੀ ਕਰਕੇ, ਚੋਰੀ ਆਦਿ ਕਰਕੇ ਆਪਣੇ ਪਿਤਰਾਂ ਨਿਮਿਤ ਦਾਨ ਕਰ ਰਿਹਾ, ਇੱਕ ਤਾਂ ਉਹਦੀ ਗੱਲ ਹੋ ਰਹੀ ਆ, ਔਰ ਦੂਜਾ ਜਿਹੜਾ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚੋਲਗੀ ਕਰ ਰਿਹਾ, ਜਿਹੜਾ ਇਹ ਉਹਨੂੰ ਵਿਸ਼ਵਾਸ ਦਵਾ ਰਿਹਾ ਕਿ ਇਹ ਜਿਹੜਾ ਤੇਰਾ ਕੀਤਾ ਦਾਨ ਪੁੰਨ ਆ, ਇਹ ਤੇਰੇ ਪਿਤਰਾਂ ਨੂੰ ਪਿਤਰ ਲੋਕ ਵਿੱਚ ਮਿਲੂਗਾ, ਉਹ ਪਹੁੰਚਾਉਣ ਦਾ ਪ੍ਰਬੰਧ ਕਰ ਰਿਹਾ। ਇੱਥੇ ਜਿਹੜਾ ਆਮ ਮਨੁੱਖ ਆ, ਆਮ ਮਨੁੱਖ ਦੀ ਗੱਲ ਨਹੀਂ ਹੋ ਰਹੀ। ਤੋ ਇਸ ਲਈ ਸਾਨੂੰ ਇਹ ਧਿਆਨ ਵਿੱਚ ਰੱਖਣ ਦੀ ਲੋੜ ਆ ਕਿ ਗੁਰਬਾਣੀ ਦਾ ਜਿਹੜਾ ਸੱਚ ਆ, ਉਹ ਸੱਚ ਦਾ, ਇਸ ਲਈ ਅਸੀਂ ਸਮੁੱਚੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਕਹਿੰਦੇ ਆ ਕਿ ਜਿਹਦੇ ਵਿੱਚ ਮਨੁੱਖ ਨਾਲ ਸੰਬੰਧਿਤ, ਇਸ ਦੀ ਪ੍ਰਕਿਰਤੀ ਨਾਲ ਜੁੜਿਆ ਹਰ ਇੱਕ ਜਿਹੜਾ ਪੱਖ ਆ, ਪਹਿਲੂ ਆ, ਉਹ ਇਹਦੇ ਵਿੱਚ ਜਿਹੜਾ ਉਹਦਾ ਜ਼ਿਕਰ ਆ। ਇਸ ਲਈ ਸਮੁੱਚੀ ਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਦੇ ਰੂਪ ਵਿੱਚ ਮੰਨ ਕੇ ਇਹਦੇ ਤੇ ਚਾਨਣੀ ਲਾਉਂਦੇ ਆ, ਇਹਦੇ ਤੇ ਚਵਰ ਚਲਾਉਂਦੇ ਆ ਅਤੇ ਸਮੁੱਚੇ ਗੁਰੂ ਗ੍ਰੰਥ ਸਾਹਿਬ ਅੱਗੇ ਇਸ ਰੂਪ ਵਿੱਚ ਅਸੀਂ ਸਿਰ ਝੁਕਾਉਂਦੇ ਆ। ਜੀ।
ਠੀਕ ਹੈ ਜੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਮੈਸੇਜ ਦਿੱਤਾ ਕਿ ਜਿਹੜਾ ਯੂਨੀਵਰਸਲ ਮੈਸੇਜ ਯੂਨੀਵਰਸਲ ਹੈ, ਉਹਦੇ ਵਿੱਚ ਸਮਾਜਿਕ ਰੂਪ ਵਿੱਚ, ਹੋਰ ਤਰ੍ਹਾਂ ਦੇ ਰੂਪ ਵਿੱਚ ਡਿਫਰੈਂਟ ਬੰਦੇ ਹੋ ਸਕਦੇ ਆ। ਇਹ ਜ਼ਰੂਰੀ ਨਹੀਂ ਕਿ ਅਸੀਂ ਹਰ ਇੱਕ ਤੇ ਹਰ ਸ਼ਬਦ ਹੀ ਐਪਲੀਕੇਬਲ ਹੋਵੇ। ਉਹ ਉਸ ਦੀ ਕੰਟੈਕਸਟ ਵਿੱਚ, ਕਿਸ ਕੰਟੈਕਸਟ ਵਿੱਚ ਜਾ ਰਿਹਾ, ਕਿਹੜੇ ਪ੍ਰਕਰਨ ਵਿੱਚ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਸਾਨੂੰ ਸਮਝੇ, ਪਰ ਉਹਦਾ ਮੈਸੇਜ ਯੂਨੀਵਰਸਲ ਹੈ ਕਿ ਜੇ ਕੋਈ ਬੰਦਾ ਉਸ ਲੈਵਲ ਤੇ ਪਹੁੰਚੇ ਤਾਂ ਉਹਨੂੰ ਉਹ ਮੈਸੇਜ ਕਨਵੇ ਹੋ ਜਾਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਬੜਾ ਵਧੀਆ ਤਰੀਕੇ ਨਾਲ ਇਹ ਸਾਰਾ ਦੱਸਿਆ। ਸੋ ਸਾਰਿਆਂ ਦੇਖਣ ਵਾਲਿਆਂ ਨੂੰ ਫਿਰ ਤੋਂ ਬੇਨਤੀ ਹੈ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਇੱਕ ਦੂਜੇ ਨਾਲ ਡਿਸਕਸ ਕਰਿਆ ਕਰੋ। ਸੋ ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।